ਜਪੈ ਨਿਸ ਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਸਾਨੂੰ ਇਹ ਇੱਛਾ ਹੁੰਦੀ ਹੈ ਕੋਈ ਮਹਾਤਮਾ ਮਿਲੇ ਜੀ, ਕੋਈ ਸਾਧੂ ਮਿਲੇ, ਉਹਦੇ ਕੋਈ ਜੁਗਤੀ ਪੁੱਛੀਏ ਰੱਬ ਦੀ ਜਾਂ ਮਿਲਣ ਦੀ ਜਾਂ ਦਰਸ਼ਨਾਂ ਦੀ। ਤੇ ਜਿਹੜੇ ਅਸਲੀ ਸਾਧੂ ਹੋਣਗੇ ਉਹ, ਉਹ ਤਾਂ ਕਹਿਣਗੇ ਵੀ ਇਹ ਤਾਂ ਸਾਡੀ ਤਾਂ ਕੀ ਗੱਲ ਹੈ, ਜਾਨੂੰ ਸਾਨੂੰ ਜੋ ਗੁਰੂ ਤੋਂ ਸਿੱਖਿਆ ਪ੍ਰਾਪਤ ਉੱਥੋਂ ਸਮਝ ਆਈ ਉਹ ਤੈਨੂੰ ਦੱਸਣੇ, ਤੂੰ ਵੀ ਗੁਰੂ ਦੀ ਸ਼ਰਨ ਲੈ, ਉਹਨਾਂ ਬਚਨਾਂ ਨੂੰ ਮੰਨ। ਤੇ ਜਦੋਂ ਹੁਣ ਗੁਰੂ ਮਹਾਤਮਾ ਨਾਲ ਵੀ ਮਹਾਤਮਾ ਨੂੰ ਬਣਾਉਣ ਵਾਲੇ, ਸੰਤ ਬਣਾਉਣ ਵਾਲੇ ਗੁਰੂ ਹੈ। ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਸੁਖਮਨੀ ਸਾਹਿਬ ਦੇ ਇਹ ਹੁੰਦਾ ਉੱਥੇ ਗੁਰੂ ਦੀ ਮਹਿਮਾ ਵੀ ਕਹੀ ਹੈ, ਸਾਧ ਸੰਗਤ ਦੀ ਵੀ ਮਹਿਮਾ ਕਹੀ ਹੈ। ਸਫਲ ਦਰਸ਼ਨ ਪੇਖਤ ਪੁਨੀਤ ਪਰਸ ਚਰਨ ਕਈ। ਇਸ ਭੁਲੇਖਿਆਂ ਦੇ ਵਿੱਚ ਜਾਂ ਕੋਈ ਭੁਲੇਖੇ ਪਾਉਣ ਵਾਲੇ ਜਿਹੜੇ ਲੋਕ ਨੇ ਗੁਰਬਾਣੀ ਦੀ ਓਟ ਲੈਂਦੇ ਆ, ਪੜ੍ਹ ਦਿੰਦੇ ਆ ਉਹ ਸ਼ਲੋਕ ਆਪਣੇ ਸਤਪੁਰਖ ਜਨ ਜਾਣਿਆ ਸਤਿਗੁਰ ਤਿਸ ਕਾ ਨਾਉ ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰਿ ਗੁਣ ਗਾਓ। ਕਹਿੰਦੇ ਅਸੀਂ ਜਾਣਿਆ ਹੋਇਆ ਪਰਮੇਸ਼ਰ ਨੂੰ, ਸਾਡੇ ਨਾਲ ਆ ਮਿਲੋ, ਅਸੀਂ ਕਰਾ ਦਿੰਦੇ, ਮਿਹਰ ਕਰਾ ਦਿੰਦੇ। ਉਹ ਇਹਨਾਂ 'ਚ ਇੰਨੀ ਹੈ ਸ਼ਕਤੀ ਹੈ ਹੋਰ ਜਿਹੜੀ ਇਹ ਚੀਜ਼ ਹੈ ਜਿਹੜੇ ਗੁਰੂ ਬਣਨੇ। ਸਫਲ ਦਰਸ਼ਨ ਪੇਖਤ ਪੁਨੀਤ ਪਰਸਤ ਚਰਨ ਗਤ ਨਿਰਮਲ ਰੀਤ। ਕੀ ਉਹ ਵਿਕਾਰਾਂ ਤੋਂ ਫਿਰ ਛੁਡਾ ਸਕਦੇ ਨੇ ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਹੈ? ਇਸ ਕਰਕੇ ਜਿਹੜਾ ਅਸਲੀ ਗੁਰਸਿੱਖਾਂ ਦੇ ਵਿੱਚ ਸਾਧੂ ਜਾਂ ਸੰਤ ਜਿਹੜਾ ਹੈ ਉਹ ਕਦੇ ਨਹੀਂ ਉਸ ਗੱਲ ਨੂੰ ਭੁੱਲੇਗਾ ਵਾਹਿਗੁਰੂ ਦੀ, ਗੁਰੂ ਦੀ ਕਿਰਪਾ ਨੂੰ ਵੀ ਭਾਈ ਗੁਰੂ ਦੀ ਸ਼ਰਨ ਕਰੋ। ਉਹਨਾਂ ਨੇ ਬਚਨ ਹੈ, ਇਹ ਤਾਂ ਵਿਚਾਰ ਹੈ ਸਾਡੇ ਨਾਲ ਹੋ ਸਕਦੀ ਹੈ ਇੱਕ ਸਿੱਖ ਦੋ ਸਾਧ ਸੰਗਤ ਵੀ ਵਿਚਾਰ ਕਰਨੀ ਹੈ। ਜੋ ਗੁਰ ਕੇ ਸਿੱਖ ਮੇਰੇ ਭਾਈ, ਗੁਰੂ ਮਹਾਰਾਜ ਨੇ ਵੀ ਗੁਰੂ ਕੇ ਸਿੱਖ ਨੇ, ਉਹ ਸਾਡੇ ਭਾਈ ਨੇ ਤੇ ਪਿਤਾ ਗੁਰੂ ਸਾਹਿਬ ਵੀ ਨੇ। ਪਰਸ ਚਰਨ ਗਤ, ਜਿਨ੍ਹਾਂ ਦੇ ਚਰਨਾਂ ਨੂੰ ਪਰਸ਼ਨੇ ਕਰਕੇ ਮੁਕਤੀ ਹੋਈ, ਨਿਰਮਲ ਰੀਤ। ਭੇਟਤ ਸੰਗ ਰਾਮ ਗੁਰ ਰਵੇ, ਪਾਰ ਬ੍ਰਹਮ ਕੀ ਦਰਗਹਿ ਗਵੇ। ਸੁਣ ਕਰ ਬਚਨ ਕਰਨ ਅਗਾਨੇ, ਮਨ ਸੰਤੋਖ ਆਤਮ ਪਤਿਆਨੇ। ਪੂਰਾ ਗੁਰ ਅਖਿਆਉ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਉਹਨਾਂ 'ਚ ਐਸੀ ਹੈ ਸ਼ਕਤੀ ਵੀ ਚਾਹੇ ਦੇਵ ਦੇ ਦੈਂਤ ਹੈ, ਚਾਹੇ ਕਿੱਡੇ ਵੀ ਹੈ, ਨਾਸਤਿਕ ਹੈ, ਹੋਰ ਹੈ, ਜੇ ਗੁਰੂ ਨਾਨਕ ਸਾਹਿਬ ਜਦੋਂ ਉਹਨਾਂ ਦੀ ਇੱਛਾ ਜਾਂ ਮਿਹਰ ਹੋ ਗਈ ਉਦੋਂ ਹੀ ਉਹਨਾਂ ਨੇ ਸਾਰੇ ਠੱਗ ਵੀ, ਨਾਸਤਕ ਵੀ ਜਾਂ ਹੋਰ ਚੀਜ਼ਾਂ ਇਹਨੂੰ ਉੱਥੇ ਪਹੁੰਚਾ ਤੇ ਇੱਕ ਸ਼ਬਦ ਪੜ੍ਹਨ ਵਾਲੀ। ਫਿਰ ਇਹ ਨਹੀਂ, ਇਹ ਅੱਗੇ ਹੁੰਦਾ ਰੱਬ ਦਾ ਦਰਜਾ, ਉਹ ਤਾਂ ਕਹਿੰਦੇ ਜੀ ਰੱਬ ਹੀ ਨਹੀਂ ਜਾਂ ਹੋਰ ਚੀਜ਼ ਹੈ ਉਹ ਨਹੀਂ। ਤੇ ਉਹਦੇ 'ਚ ਵੀ ਲੋਕਾਂ ਨੂੰ ਭੁਲੇਖੇ ਪਾਏ ਜਾਂਦੇ ਸੀ, ਕਲਯੁਗ ਦਾ ਸਮਾਂ ਆ ਵੀ ਇਹ ਪਰਮੇਸ਼ਰ ਰੂਪ ਹੈ, ਨਹੀਂ, ਉਹ ਦਾਸ ਬਣ ਕੇ ਰਹਿਣਾ। ਮੋਕੋ ਦਾਸ ਸਭਨ ਕਾ ਜਾਣੋ। ਬਲਕਿ ਇੱਥੋਂ ਤੱਕ ਨਿਮਰਤਾ ਗਰੀਬੀ ਹੋਣੀ ਹੈ ਵੀ ਜਿਹੜੇ ਵਾਹਿਗੁਰੂ ਪਰਮੇਸ਼ਰ ਤੇਰੇ ਨਾਮ ਜਪਣ ਵਾਲੇ ਤੇਰੇ ਦਾਸ ਹੈ, ਉਹਨਾਂ ਦੇ ਦਾਸਾਂ ਦੇ ਵੀ ਦਾਸ ਹੈ। ਕਦੇ ਹਉਮੈ ਨਾ ਆਵੇ, ਜੇ ਹਉਮੈ ਆ ਗਈ ਤਾਂ ਫਿਰ ਉੱਥੇ ਕੁਝ ਵੀ ਨਹੀਂ ਹੈ।